ਜਿਉ ਮਧ ਮਾਖੀ ਤਿਉ ਸਠੋਰ ਰਸ, ਜਿਉ ਮਧ ਮਾਖੀ ਤਿਉ ਸਠੋਰ ਰਸ, ਜੋਰ ਜੋਰ ਤਨ ਕੀਆ, ਜੋਰ ਜੋਰ ਤਨ ਕੀਆ। ਮਰਤੀ ਬਾਰ ਲਿਓ ਲਿਓ ਕਰੀਐ, ਮਰਤੀ ਬਾਰ ਲਿਓ ਲਿਓ ਕਰੀਐ, ਪੂਤ ਰਹਿਨ ਕਿਉ ਦੀਆ, ਪੂਤ ਰਹਿਨ ਕਿਉ ਦੀਆ, ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ, ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ। ਜਬ ਦਸ ਮਾਸ ਉਰਧ ਮੁਖ, ਜਬ ਦਸ ਮਾਸ ਉਰਧ ਮੁਖ ਰਹਤਾ, ਸੋ ਦਿਨ ਕੈਸੇ ਭੂਲਿਆ, ਸੋ ਦਿਨ ਕੈਸੇ ਕਾਹੇ ਭਈਆ ਫਿਰ ਤੋ ਫੂਲਿਆ, ਕਾਹੇ ਭਈਆ ਫਿਰ ਤੋ ਫੂਲਿਆ। ਜਦੋਂ ਅਸੀਂ ਆਪਣੀ ਜ਼ਿੰਦਗੀ ਦਾ ਕੋਈ ਕੀਮਤੀ ਏਮ ਨਹੀਂ ਬਣਾਉਂਦੇ ਆ ਨਾ, ਨਿੱਕੇ ਬੱਚੇ ਨੂੰ ਉਹਨੇ ਪਤਾ ਨਹੀਂ ਹੈ, ਲੇਕਿਨ ਅਸੀਂ ਵੱਡੇ ਜਿਹੜੇ ਸੱਤਰ ਅੱਸੀ ਨੱਬੇ ਸੌ ਸੌ ਸਾਲ ਦੇ ਹੋ ਕੇ ਮਰਦੇ ਹਾਂ, ਦੁਖੀ ਹੀ ਮਰਦੇ ਹਾਂ, ਕੁਰੂਪਤਾ ਸਾਡੇ ਚਿਹਰੇ ਤੇ ਆ ਜਾਂਦੀ, ਗੁੱਸਾ ਸਾਨੂੰ ਪਲ ਪਲ ਚੜ੍ਹਦਾ ਹੈ, ਅਸੀਂ ਆਪਣੇ ਬਾਰੇ ਸੋਚਦੇ ਹੀ ਨਹੀਂ ਹਾਂ, ਦੁਖੀ ਦੁਖੀ ਮਰਦੇ ਹਾਂ। ਇਹੀ ਕਾਰਨ ਹੈ ਕਿ ਜਿਤਨੇ ਲੋਕੀ ਮਰਨ ਲੱਗਦੇ ਨੇ ਉਹ ਦੁਖੀ ਰੋ ਰੋ ਕੇ ਮਰਦੇ ਨੇ। ਉਹਨਾਂ ਨੂੰ ਪਤਾ ਕੀ ਚੀਜ਼ ਸਤਾਉਂਦੀ ਹੈ ਕਿ ਮੈਂ ਸਾਰੀ ਜ਼ਿੰਦਗੀ ਐਵੇਂ ਹੀ ਜ਼ਾਇਆ ਕਰ ਦਿੱਤੀ, ਕੋਈ ਜ਼ਿੰਦਗੀ ਦਾ ਕੀਮਤੀ ਏਮ ਨਹੀਂ ਬਣਾਇਆ। ਸਾਧ ਸੰਗਤ ਜੀ, ਏਮ ਕਿਹੜਾ ਬਣਾਉਣਾ ਹੈ? ਮੈਂ ਇਹ ਇਹ ਗੱਲ ਕਿਉਂ ਕੀਤੀ? ਕਿਉਂਕਿ ਸਵਾਲ ਪੁੱਛਿਆ ਜਾਂਦਾ ਹੈ ਇਨਸਾਨ ਕਾ ਜਨਮ ਲੈਣੇ ਕਾ ਕਾ ਕਿਆ ਪਰਪਸ ਹੈ, ਜਾਂ ਕਈ ਪੁੱਛਦੇ ਨੇ ਭਗਵਾਨ ਨੇ ਇਨਸਾਨ ਕਿਉਂ ਬਣਾਇਆ।
ਕੋਈ ਨਹੀਂ ਦੱਸ ਸਕਦਾ। ਕਿਉਂ? ਅਗੰਮ ਅਗੋਚਰਾ ਤੇਰਾ ਅੰਤ ਨਾ ਪਾਇਆ। ਅੰਤ ਨਾ ਪਾਇਆ ਕਿ ਨਾ ਤੇਰਾ ਆਪਣਾ ਆਪ ਤੂੰ ਜਾਣੇ। ਰੱਬ ਜੀ ਜਾਣਨ ਕਿ ਉਹਨਾਂ ਨੇ ਇਨਸਾਨ ਕਿਉਂ ਬਣਾਇਆ। ਅੱਜ ਸਵੇਰੇ ਟੀਵੀ ਤੇ ਵੀ ਆ ਰਿਹਾ ਸੀ ਜਦੋਂ ਮੈਂ ਸਾਂਝ ਕਰ ਰਿਹਾ ਸੀ ਆਸਟ੍ਰੇਲੀਆ ਦੇ ਪ੍ਰੋਗਰਾਮ ਤੇ, ਰੱਬ ਜਾਣੇ ਕਿ ਰੱਬ ਨੇ ਕੁੱਤਾ ਕਿਉਂ ਬਣਾਇਆ, ਬਿੱਲੀ ਕਿਉਂ ਬਣਾਈ, ਘੋੜਾ ਕਿਉਂ ਬਣਾਇਆ, ਸੱਪ ਕਿਉਂ ਬਣਾਇਆ, ਰੱਬ ਜੀ ਜਾਣਨ। ਰੱਬ ਜੀ ਨੇ ਸ੍ਰਿਸ਼ਟੀ ਕਿਉਂ ਸਾਜੀ, ਰੱਬ ਜੀ ਜਾਣਨ। ਲੇਕਿਨ ਬਾਣੀ ਪੜ੍ਹਨ ਤੋਂ ਬਾਅਦ ਇਹ ਸਮਝ ਆਇਆ ਕਿ ਬਾਣੀ ਮੈਨੂੰ ਮੈਨੂੰ ਆਪਣਾ ਏਮ, ਆਪਣਾ ਪਰਪਸ ਸਮਝਣ ਵਾਸਤੇ ਇੱਕ ਅੱਖ ਹੈ, ਇੱਕ ਵਿਜ਼ਨ ਹੈ, ਇੱਕ ਇਨਸਾਈਟ ਹੈ। ਮੈਨੂੰ ਸਮਝਾ ਰਹੀ ਹੈ ਕਿ ਤੂੰ ਆਪਣਾ ਏਮ ਬਣਾ ਡਿਵਾਈਨ, ਆਪਣਾ ਏਮ ਬਣਾ ਇਨਸਾਨੀਅਤ ਭਰਪੂਰ, ਆਪਣਾ ਏਮ ਬਣਾ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬਾਸਣ ਪਾਈਐ। How to live for others ਦਾ ਆਪਣਾ ਏਮ ਬਣਾ। ਜਦੋਂ ਤੱਕ ਇਹ ਵਾਲਾ ਉੱਚਾ ਏਮ ਨਹੀਂ ਨਾ ਬਣਾਏਗਾ, ਤਾਂ ਤੱਕ ਤੈਨੂੰ ਜੋ ਵੀ ਪ੍ਰਾਪਤੀ ਹੋਏਗੀ ਹਉਮੈ ਦਾ ਕੰਡਾ ਚੁੱਭੇਗਾ। ਔਰ ਉੱਚਾ ਏਮ ਬਣਾ ਕੇ ਦੂਜਿਆਂ ਦੇ ਪੈਰਾਂ ਤੇ ਆਪਣੀ ਨੱਕ ਰੱਖ ਕੇ ਨਮਰਤਾ ਨਾਲ ਉਹਨਾਂ ਦਾ ਕੰਮ ਕਰਨਾ। ਕਿਸੇ ਦਾ ਵੀ ਕੰਮ ਕਰਨਾ ਹੋਏ ਸਿਰ ਤੇ ਚੜ੍ਹ ਕੇ ਨਹੀਂ ਕਰੀਦਾ, ਨਮਰਤਾ ਦੀ ਨਿਸ਼ਾਨੀ। ਕਿਸੇ ਦੇ ਭਲਾ ਕਰਨਾ ਹੋਵੇ ਉਹਦੇ ਤੇ ਅਹਿਸਾਨ ਚਾੜ ਚਾੜ ਕੇ ਨਹੀਂ ਕਰੀਦਾ। ਕਿਸੇ ਦਾ ਭਲਾ ਕੁਝ ਕੀਤਾ ਉਹਨੂੰ ਜਣਾਈਦਾ ਨਹੀਂ ਹੈ, ਉਹਦੀ ਗਿਣਤੀਆਂ ਨਹੀਂ ਗਿਣੀਦਾ, ਮੈਂ ਤੇਰੇ ਵਾਸਤੇ ਇਹ ਕੀਤਾ, ਮੈਂ ਤੇਰੇ ਵਾਸਤੇ ਉਹ ਕੀਤਾ, ਅੱਜ ਤੂੰ ਅਹਿਸਾਨ ਫਰਾਮੋਸ਼ ਹੋ ਗਿਆ। ਨਹੀਂ, ਜਿਨ੍ਹਾਂ ਦਾ ਏਮ ਉੱਚਾ ਹੁੰਦਾ ਨਾ, ਉਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਕਿੱਥੇ ਢਹਿੰਦੇ ਨਹੀਂ ਨੇ, ਵਿਸ਼ਟਾ ਤੇ ਨਹੀਂ ਢਹਿੰਦੇ ਨੇ, ਉਹ ਉਹ ਕਾਂ ਇੱਲ ਵਾਂਗੂ ਮੁਰਦਾਰ ਤੇ ਨਹੀਂ ਢਹਿੰਦੇ ਨੇ। ਉਹਨਾਂ ਦਾ ਏਮ ਉੱਚਾ ਹੁੰਦਾ ਹੈ, ਉਹ ਆਪਣੇ ਉੱਚੇ ਏਮ ਨਾਲ ਲੱਗੇ ਰਹਿੰਦੇ ਨੇ। ਉੱਚੇ ਏਮ ਵਾਲੇ ਦੀ ਉਡਾਰੀ ਉੱਚੀ ਹੁੰਦੀ ਹੈ। ਪਰ ਜੇ ਅਸੀਂ ਇੱਲ ਬਣ ਬਣ ਜਾਈਏ, ਜਿੱਥੇ ਡਿੱਠਾ ਮਿਰਤ ਕੋ ਇੱਲ ਬੈਠੀ ਆਏ। ਇੱਲਾਂ ਕੀ ਕਰਦੀਆਂ ਨੇ? ਜ਼ਮੀਨ ਤੇ ਜਿੱਥੇ ਮੁਰਦਾਰ ਪਿਆ ਹੁੰਦਾ ਉੱਥੇ, ਜਿੱਥੇ ਗੁਲਾਬ ਖਿੜਿਆ ਉੱਥੇ ਨਹੀਂ ਜਾਂਦੀਆਂ ਇੱਲਾਂ। ਅਸੀਂ ਵੀ ਤੇ ਇੰਝ ਹੀ ਕਰਦੇ ਹਾਂ। ਜਦੋਂ ਏਮ ਨਾ ਹੋਵੇ ਤਾਂ ਅਸੀਂ ਹੰਕਾਰੇ ਰਹਾਂਗੇ। ਔਰ ਏਮ ਕਿਹੜਾ ਬਣਾਉਣਾ ਹੈ? ਨਾਲ ਦੇ ਨਾਲ ਸੋਲੂਸ਼ਨ ਸਮਝਾ ਰਿਹਾ, ਡਿਵਾਈਨ ਏਮ ਬਣਾਉਣਾ ਹੈ। ਜੇ ਵਿਵੇਕ ਬੁੱਧੀ ਲਈਏ ਤਾਂ ਸਮਝ ਆ ਜਾਏਗੀ ਮੈਨੂੰ ਏਮ ਕਿਹੜਾ ਬਣਾਉਣਾ ਚਾਹੀਦਾ ਹੈ। ਕੋਈ ਏਮ ਬਣਾਉਂਦਾ ਮੈਂ ਡਾਕਟਰ ਬਣਨਾ, ਕੋਈ ਏਮ ਬਣਾਉਂਦਾ ਇੰਜੀਨੀਅਰ ਬਣਨਾ, ਕੋਈ ਏਮ ਬਣਾਉਂਦਾ ਮੈਂਨੇ ਬਾਹਰ ਜਾਣਾ, ਕੋਈ ਕਹਿੰਦਾ ਵੱਡਾ ਬਿਜ਼ਨਸ ਕਰਨਾ, ਕੋਈ ਕਹਿੰਦਾ ਮੈਂਨੇ ਕੰਪਨੀ ਕਾ ਸੀਈਓ ਬਣਨਾ ਹੈ, ਕੋਈ ਕੁਛ ਏਮ ਬਣਾਉਂਦਾ, ਕੋਈ ਕੁਛ। ਦੁਨਿਆਵੀ ਜਿਤਨੇ ਏਮ ਨੇ ਇਹ ਪ੍ਰਾਪਤੀਆਂ ਨੇ, ਇਹਨਾਂ ਪ੍ਰਾਪਤੀਆਂ ਤੋਂ ਬਾਅਦ ਹੰਕਾਰ ਆਉਣ ਦੇ ਚਾਂਸਿਸ ਨੇ। You are prone to have ego. Doctor ਬਣ ਗਿਆ, ਮੇਰੇ ਵਰਗਾ ਡਾਕਟਰ ਹੀ ਕੋਈ ਨਹੀਂ ਹੈ। ਮਰੀਜ਼ ਆ ਗਿਆ, ਅੱਠ ਵਜ ਗਏ, ਅਬ ਨਹੀਂ ਮੈਂ ਤੁਹਾਰਾ ਹੱਥ ਦੇਖੂੰਗਾ, ਜਾਓ। ਹੰਕਾਰ।
ਨਿੱਕੀ ਨਿੱਕੀ ਪ੍ਰਾਪਤੀ ਤੋਂ ਲੈ ਕੇ ਵੱਡੀ ਵੱਡੀ ਪ੍ਰਾਪਤੀ ਦੇ ਹੰਕਾਰ ਹੋਣਗੇ। ਇਹਦਾ ਮਤਲਬ ਏਮ ਵੀ ਸਾਨੂੰ ਡਿਵਾਈਨ ਬਣਾਉਣਾ ਪਏਗਾ, ਨਹੀਂ ਤੇ ਹੰਕਾਰ ਚੜ੍ਹੇਗਾ। ਪ੍ਰਾਪਤੀਆਂ ਦੇ ਨਾਲ ਕੰਪਲੈਕਸ ਆਉਂਦਾ ਹੈ ਔਰ ਗਾਫਲ ਹਵਾ 'ਚ ਅਸੀਂ ਫੁੱਲਦੇ ਜਾਂਦੇ ਹਾਂ। ਹੋਰਨਾਂ ਦੇ ਸ਼ੂਅ 'ਚ ਜਦੋਂ ਅਸੀਂ ਪੈਰ ਪਾਣਾ ਨਹੀਂ ਸਿੱਖਦੇ ਹਾਂ ਨਾ, ਜਿਵੇਂ ਪਤੀ ਆਪਣੀ ਪਤਨੀ ਨੂੰ ਤੰਗ ਕਰਦਾ ਹੈ, ਲੇਕਿਨ ਪਤਨੀ ਜੇ ਉਹਨੂੰ ਕਹੇ ਤੁਹਾਡੀ ਭੈਣ ਨਾਲ ਜੇ ਕੋਈ ਇੰਜ ਕਰੇ, ਡਿਸਹਾਰਮਨੀ ਨਿੱਕੀ ਜਿਹੀ ਗੱਲ ਤੇ ਕਰ ਲੈਣੀ, ਆਪਣੀ ਪ੍ਰਾਪਤੀ ਦੀ ਈਗੋ ਕਰਨਾ, ਸਭ ਕੁਝ ਮੇਰੇ ਮੁਤਾਬਕ ਹੋਵੇ, ਮੇਰੇ ਬਿਨਾ ਪੱਤਾ ਨਹੀਂ ਹਿੱਲਣਾ ਚਾਹੀਦਾ, ਮੇਰੇ ਬਿਨਾ ਕੀੜੀ ਨਹੀਂ ਲੰਘਣੀ ਚਾਹੀਦੀ। ਪਿਛਲਾ ਬੀਤਿਆ ਹੋਇਆ ਪਾਸਟ ਮਾਫ ਨਾ ਕਰਨਾ, ਉਸ ਨੂੰ ਯਾਦ ਰੱਖਣਾ। ਜਿਹੜੇ ਲੋਕੀ ਮਾਫ ਨਹੀਂ ਨਾ ਕਰਨਾ ਜਾਣਦੇ, ਉਹ ਮਾਫੀ ਮੰਗਣਾ ਵੀ ਨਹੀਂ ਜਾਣਦੇ ਨੇ। ਇਹ ਸਭ ਈਗੋ ਦੇ ਸਿੰਪਟਮਸ ਨੇ। ਈਗੋ ਦਾ ਜਿਹੜਾ ਸਾਨੂੰ ਕੰਡਾ ਚੁੱਭਦਾ ਰਹਿੰਦਾ, ਉਹਦੇ ਸਿੰਪਟਮਸ ਨੇ। ਨਾ ਮਾਫ ਕਰਨਾ, ਨਾ ਮਾਫੀ ਮੰਗਣੀ ਔਰ ਪਾਸਟ ਦੀਆਂ ਗੱਲਾਂ ਨੂੰ ਕੁਰੇਦਦੇ ਰਹਿਣਾ। ਉਸ ਵੇਲੇ ਇੰਜ ਕਿਉਂ ਕੀਤਾ ਸੀ, ਇਸ ਕਰਕੇ ਮਰਨ ਤੱਕ ਇਹ ਗੱਲ ਨੂੰ ਮੈਂ ਨਾਲ ਹੀ ਲੈ ਕੇ ਜਾਵਾਂਗਾ। ਗੁਰੂ ਪਾਤਸ਼ਾਹ ਕਹਿੰਦੇ ਨੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਮਨ ਅੰਦਰ ਗੁੱਸਾ ਹੰਢਾਉਣ ਦਾ ਕੀ ਮਤਲਬ ਹੁੰਦਾ ਹੈ? ਪੁਰਾਣੀ ਗੱਲ ਨੂੰ ਪਰੋਂਦੇ ਰਹਿਣਾ, ਪਾਣੀ 'ਚ ਮਧਾਣੀ ਮਾਰਦੇ ਰਹਿਣਾ, ਐਵੇਂ ਫਾਲਤੂ ਫਲ ਦਾ ਕੰਬਲ ਕੁੱਟਦੇ ਰਹਿਣਾ, ਜਿਹਦੇ ਨਿਕਲਦਾ ਕੁਛ ਨਹੀਂ। ਦੁੱਖ ਨਿਕਲਦਾ ਹੈ, ਬਹਿਸ ਨਿਕਲਦੀ ਹੈ, ਰੋਣਾ ਨਿਕਲਦਾ ਹੈ, ਨਿਹੋਰੇ ਨਿਕਲਦੇ ਨੇ, ਸ਼ਿਕਵੇ ਨਿਕਲਦੇ ਨੇ, ਅਪਸੈਟ ਹੁੰਦੇ ਆ, ਬੀਪੀ ਹਾਈ ਹੁੰਦਾ ਹੈ, ਚੈਨ ਨਹੀਂ ਮਿਲਦਾ। ਜਦੋਂ ਅਸੀਂ ਸਾਧ ਸੰਗਤ ਜੀ ਸਿੰਮਲ ਰੁੱਖ ਬਣ ਜਾਂਦੇ ਹਾਂ ਨਾ, ਤਾਂ ਸਿੰਮਲ ਰੁੱਖ ਹਿਪੋਕਰੇਟ ਹੁੰਦਾ ਹੈ। ਸਿੰਮਲ ਰੁੱਖ ਸਰਾਇ ਰਾਹ, ਅਤ ਦੀਰਘ ਅਤ ਮੁੱਛ। ਉੱਚਾ ਵੀ ਬੜਾ ਹੁੰਦਾ, ਸੁੰਦਰ ਵੀ ਬੜਾ ਹੁੰਦਾ, ਉਮਰ ਵੀ ਬੜੀ ਵੱਡੀ ਹੁੰਦੀ ਹੈ। ਸਿੰਮਲ ਰੁੱਖ ਸਰਾਇ ਰਾਹ, ਅਤ ਦੀਰਘ ਅਤ ਮੁੱਛ, ਓਏ ਜੇ ਆਵੇਂ ਆਸ ਕਰ ਜਾਏ ਨਿਰਾਸੇ ਕਿਤ। ਓਏ ਦਾ ਮਤਲਬ ਹੁੰਦਾ ਤੋਤੇ। ਤੋਤੇ ਵਿਚਾਰੇ ਦੂਰੋਂ ਦੇਖਦੇ ਨੇ ਉਹ ਸੁੰਦਰ ਪੇੜ ਆ, ਉਹਦੇ ਤੇ ਜਾਵਾਂਗੇ, ਰੈਸਟ ਕਰਾਂਗੇ, ਛਾਂ ਲਵਾਂਗੇ, ਫਲ ਖਾਵਾਂਗੇ, ਪੱਤੇ ਖਾਵਾਂਗੇ, ਫੁੱਲ ਖਾਵਾਂਗੇ। ਲੇਕਿਨ ਜਿਉਂ ਹੀ ਉਸ ਪੇੜ ਤੇ ਪਹੁੰਚਦੇ ਨੇ, ਫਲ ਫਿੱਕੇ, ਫੁੱਲ ਬਕ ਬਕੇ, ਕੰਮ ਨਾ ਆਵੇ ਪੱਤ। ਅਸੀਂ ਉਸ ਸਿੰਮਲ ਰੁੱਖ ਵਾਂਗੂ ਜਦੋਂ ਹੋ ਜਾਂਦੇ ਆ ਨਾ, ਤਾਂ ਇਹ ਆਪਣੇ ਆਪ ਵਿੱਚ ਸਿੰਪਟਮ ਹੈ ਕਿ ਜਦੋਂ ਸਾਡੇ ਨਾਲ ਕੋਈ ਬਿਹੇਵ ਕਰਦਾ ਹੈ ਨਾ, ਜਦੋਂ ਸਾਡੇ ਜਦੋਂ ਕੋਈ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਜਦੋਂ ਸਾਡੇ ਨੇੜੇ ਕੋਈ ਆਉਂਦਾ ਨਾ, ਤਾਂ ਉਹਨੂੰ ਪਤਾ ਲੱਗਦਾ ਹੈ ਬੰਦਾ ਕਿਤਨਾ ਸ਼ਰੀਫ ਹੈ ਕਿ ਨਹੀਂ ਹੈ। ਇਹ ਬਾਹਰੋਂ ਬਾਹਰੋਂ ਇੰਜ ਕਰਦਾ ਸੀ। ਬਾਹਰਲੇ ਭੇਖ ਦਿਖਾਵਤ ਜਗਤ ਕੋ ਲੋਗਨ ਕੋ ਬਸ ਕੀਨ। ਇਹ ਹਿਪੋਕ੍ਰੇਸੀ। ਇਹਦੇ ਵਿੱਚ ਨਾ ਜਦੋਂ ਅਸੀਂ ਆਸਾ ਕੀ ਵਾਰ ਪੜ੍ਹਦੇ ਹਾਂ, ਉਹਦੇ ਵਿੱਚ ਤੇ ਸੋਲੂਸ਼ਨ ਸਮਝਾਇਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਪਰ ਸਾਡੀ ਮਿੱਠਤ ਹਿਪੋਕ੍ਰੇਸੀ ਹੁੰਦੀ ਹੈ, ਸਾਡੀ ਦਿਖਾਵੇ ਦੀ ਹੁੰਦੀ ਹੈ। ਲੇਕਿਨ ਸਾਧ ਸੰਗਤ ਜੀ, ਪੂਰੀ ਦੁਨੀਆ ਵਿੱਚ ਜੋ ਇਨਸਾਨ ਕਦੀ ਕਾਮਯਾਬ ਹੋਇਆ ਹੈ ਨਾ, ਕਾਮਯਾਬ ਇਨਸਾਨ, ਸਪਿਰਚੁਅਲ ਇਨਸਾਨ, ਧਾਰਮਿਕਤਾ ਵਿੱਚ ਕਾਮਯਾਬੀ ਜਾਂ ਦੁਨੀਆ ਦੀ ਕਿਸੇ ਵੀ ਜਗ੍ਹਾ ਜਦੋਂ ਕੋਈ ਇਨਸਾਨ ਸਪਿਰਚੁਅਲਿਟੀ ਨੂੰ ਅਚੀਵ ਕਰਦਾ ਹੈ ਨਾ, ਜਦੋਂ ਵੱਡਾ ਹੋ ਜਾਂਦਾ ਹੈ, ਸਹੀ ਮਾਇਨੇ 'ਚ ਵੱਡਾ, ਉਮਰ ਕਰਕੇ ਵੱਡਾ ਨਹੀਂ, ਫੇਮ ਕਰਕੇ ਵੱਡਾ ਨਹੀਂ, ਆਤਮਿਕ ਤੌਰ ਤੇ ਜਦੋਂ ਉੱਚਾ ਹੋ ਜਾਂਦਾ ਨਾ, ਉਹਦਾ ਯੂਨੀਵਰਸਲ ਸਿਸਟਮ ਹੈ ਕਿ ਉਹ ਹੰਬਲ ਹੋ ਜਾਂਦਾ, ਉਹ ਨਮਰਤਾ 'ਚ ਆ ਜਾਂਦਾ ਹੈ। ਹੰਕਾਰਿਆ ਤੇ ਨਮਰਤਾ 'ਚ ਨਹੀਂ ਆਉਂਦਾ, ਹੰਕਾਰਿਆ ਤੇ ਆਕੜਿਆ ਹੀ ਰਹਿੰਦਾ। ਅਸੀਂ ਆਪਣੇ ਬਾਰੇ ਵਿਚਾਰ ਕਰਨੀ ਹੈ ਕਿ ਜੇ ਮੈਂ ਹੰਕਾਰਿਆ ਮੈਂ ਕਿਸੇ ਨੂੰ ਮਾਫ ਨਹੀਂ ਕਰਦਾ, ਜੇ ਮੈਂ ਹੰਕਾਰਿਆ ਮੈਂ ਮਾਫੀ ਨਹੀਂ ਮੰਗਦਾ, ਜੇ ਮੈਂ ਹੰਕਾਰਿਆ ਤੇ ਮੈਂ ਹਮੇਸ਼ਾ ਆਪਣੇ ਆਪ ਨੂੰ ਰਾਈਟ ਸਮਝਦਾ, ਜੇ ਮੈਂ ਹੰਕਾਰਿਆ ਤੇ ਮੈਂ ਦੂਜਿਆਂ ਨੂੰ ਗਲਤ ਹੀ ਪ੍ਰੂਵ ਕਰਦਾ, ਭਾਵੇਂ ਜਿਸ ਤਰ੍ਹਾਂ ਮਰਜ਼ੀ ਰੁੱਸ ਕੇ, ਚੁੱਪ ਕਰਕੇ, ਉੱਚਾ ਬੋਲ ਕੇ, ਗਾਲ ਕੱਢ ਕੇ, ਭੈੜੇ ਬੋਲ ਬੋਲ ਕੇ, ਕ੍ਰੋਧ ਕਰਕੇ, ਜਿਸ ਤਰ੍ਹਾਂ ਮਰਜ਼ੀ, ਇਮੋਸ਼ਨਲ ਬਲੈਕਮੇਲ ਕਰਕੇ, ਰੋ ਕੇ, ਕੋਈ ਨਾ ਕੋਈ ਤਰੀਕੇ ਨਾਲ ਮੈਂ ਮਿਸਟਰ ਰਾਈਟ ਆਪਣੇ ਆਪ ਨੂੰ ਜਾਂ ਮਿਸਿਸ ਰਾਈਟ ਪ੍ਰੂਵ ਕਰਦਾ। ਇਹ ਸਾਰੇ ਕੀ ਹੈ? ਹਉਮੈ ਦਾ ਆਫਰਿਆ ਹੋਇਆ ਢਿੱਡ, ਹਉਮੈ ਦਾ ਆਫਰਿਆ ਹੋਇਆ ਦਿਮਾਗ। ਸਾਧ ਸੰਗਤ ਜੀ, ਇਹਦੇ ਨਾਲ ਨਾ ਅਸੀਂ ਸਿੰਬਲ ਰੁੱਖ ਬਣ ਜਾਂਦੇ ਹਾਂ। ਲੇਕਿਨ ਸਾਨੂੰ ਸਮਝਣਾ ਹੈ, ਜੇ ਹਉਮੈ ਦਾ ਕੰਡਾ ਕੱਢਣਾ ਹੈ ਔਰ ਕਾਮਯਾਬ ਬਣਨਾ ਹੈ, ਧਰਮੀ ਕਾਮਯਾਬ ਧਰਮ ਦੀ ਦੁਨੀਆ ਵਿੱਚ, ਤਾਂ ਕਿਸੇ ਨੂੰ ਵਿਖਾਣਾ ਨਹੀਂ ਹੈ, ਲੇਕਿਨ ਆਪਣਾ ਟਰੂਲੀ, ਸਿੰਸੀਅਰਲੀ, ਇਮਾਨਦਾਰੀ ਨਾਲ, ਪੈਸ਼ਨ ਦੇ ਨਾਲ, ਨਿਮਰਤਾ, ਮਿਠਾਸ ਅਤੇ ਸੇਵਾ ਵਾਲਾ ਸੁਭਾਅ ਬਣਾਉਣਾ ਹੈ। ਇਹ ਸਾਰੇ ਮਿਲ ਕੇ ਨਾ ਮੇਰਾ ਹਉਮੈ ਦਾ ਕੰਡਾ ਕੱਢ ਦਿੰਦੇ ਨੇ, ਮੇਰਾ ਫੁੱਲਿਆ ਹੋਇਆ ਗੁਬਾਰਾ ਨੂੰ ਪੈਂਚਰ ਕਰ ਦਿੰਦੇ ਨੇ। ਆਪਣੇ ਬਾਰੇ ਸੋਚਣਾ ਕਿ ਮੈਂ ਇਹਨਾਂ ਚੋਂ ਕੋਈ ਵੀ ਪੁਆਇੰਟ ਮਿਸ ਕਰਦਾ ਹਾਂ, ਮਿਸ ਕਰਦੀ ਹਾਂ। ਕਈ ਲੋਕੀ ਨਾ ਸਾਧ ਸੰਗਤ ਜੀ, ਜਦੋਂ ਮਾਫੀ ਮੰਗਦੇ ਨੇ ਤਾਂ ਦੂਜਾ ਬੰਦਾ ਆਕੜ ਜਾਂਦਾ, ਹੋਰ ਆਕੜ ਜਾਂਦਾ, ਦੇਖਾ ਨਾ, ਪ੍ਰੂਵ ਕਰ ਦਿਆ ਨਾ ਕਿ ਤੁਮ ਗਲਤ ਹੋ। ਅਗਲੇ ਨੇ ਮਾਫੀ ਮੰਗੀ ਹੈ। ਇੰਗਲਿਸ਼ ਵਿੱਚ ਸੈਂਟੈਂਸ ਬੜਾ ਅੱਛਾ ਸੀ, apologize does not mean that you are wrong and other party is right. In fact, it means that you value your relationship more than your ego. ਮੈਂ ਆਪਣੇ ਹੰਕਾਰ, ਆਪਣੀ ਹਉਮੈ ਤੋਂ ਜ਼ਿਆਦਾ ਇਸ ਚੀਜ਼ ਦੀ ਵੈਲਿਊ ਰੱਖਦਾ ਹਾਂ ਜਾਂ ਰੱਖਦੀ ਹਾਂ ਕਿ ਮੈਨੂੰ ਤੁਹਾਡੇ ਨਾਲ ਨਾ ਨਿਭਾਣੀ ਹੈ।
ਨਿਭਾਣ ਨਿਭਾਣ ਵੇਲੇ ਨਮਰਤਾ ਦੀ ਲੋੜ ਪੈਂਦੀ ਹੈ, ਨਿਭਾਣ ਵੇਲੇ ਉੱਚੇ ਬੋਲ ਛੱਡਣੇ ਪੈਂਦੇ ਨੇ, ਨਿਭਾਣ ਵੇਲੇ ਕੌੜਾ ਘੁੱਟ ਭਰਨਾ ਪੈਂਦਾ ਹੈ, ਨਿਭਾਣ ਵੇਲੇ ਕੰਜੂਸੀ ਛੱਡਣੀ ਪੈਂਦੀ ਹੈ। Ego is the only requirement to destroy the relationship, any relationship. ਸਾਡੀ ਈਗੋ ਹੀ ਤੇ ਹੈ ਮੇਨ ਜਿਹੜੀ ਇੱਕ ਬੰਦੇ ਦੀ ਦੂਜੇ ਬੰਦੇ ਦੇ ਨਾਲ ਦੂਰੀ ਵਧਾਉਂਦੀ ਹੈ। ਸਾਧ ਸੰਗਤ ਜੀ, ego is the only requirement to destroy any relationship. So be bigger person. ਅਸੀਂ ਵੱਡੇ ਇਨਸਾਨ ਬਣਨਾ ਹੈ। And skip the E and let it go. ਈ ਨੂੰ ਹਟਾ ਦਈਏ, ਈ ਨੂੰ ਗੋ ਕਰ ਦਈਏ। ਇਹ ਮੈਂ ਸਾਂਝ ਇਸ ਕਰਕੇ ਕੀਤੀ ਹੈ ਕਿ ਜਿਤਨੇ ਵੀ ਅਸੀਂ ਪਾਖੰਡ ਔਰ ਕਰਮਕਾਂਡ ਕਰਦੇ ਹਾਂ, ਸਾਰੇ ਸਾਡੇ ਈਗੋ ਦੇ ਨਿਸ਼ਾਨ ਹੁੰਦੀ ਹੈ। ਔਰ ਜਿਤਨੇ ਕਾਇਰ ਹੁੰਦੇ ਨੇ, ਕਾਵੜ ਹੁੰਦੇ ਨੇ, ਕਪਟੀ ਹੁੰਦੇ ਨੇ, ਧੋਖੇਬਾਜ਼ ਹੁੰਦੇ ਨੇ ਔਰ ਹਿਪੋਕਰੇਟ ਹੁੰਦੇ ਨੇ, ਉਹੀ ਮਾਫੀਆਂ ਨਹੀਂ ਮੰਗਦੇ ਨੇ, ਉਹੀ ਮਾਫੀਆਂ ਨਹੀਂ ਦਿੰਦੇ ਨੇ, ਉਹੀ ਬਾਹਰੋਂ ਬਾਹਰੋਂ ਮਿੱਠਾ ਬੋਲਦੇ ਨੇ, ਉਹੀ ਹਿਪੋਕਰੇਟ ਲਾਈਫ ਜੀਂਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਆਪਣੇ ਅੰਦਰ ਜਾਣਾ ਨਹੀਂ ਆਉਂਦਾ। ਜਦੋਂ ਨਿਊਯਾਰਕ ਬੈਠਾ ਮੈਂ ਇਸ ਸ਼ਬਦ ਨੂੰ ਤਿਆਰ ਕਰ ਰਿਹਾ ਸੀ, ਮੇਰੇ ਮਦਰ ਨੇ ਮੇਰੇ ਨਾਲ ਡਿਸਕਸ ਕੀਤਾ ਕਿ ਇਸ ਪੁਆਇੰਟ ਨੂੰ ਤੂੰ ਜ਼ਰੂਰ ਧਿਆਨ ਰੱਖਣਾ ਹੈ ਕਿ ਜਦੋਂ ਅਸੀਂ ਆਪਣੀ ਹਉਮੈ ਤੋਂ ਛੁੱਟਣਾ ਚਾਹੁੰਦੇ ਹਾਂ ਤਾਂ ਅਸੀਂ ਸਿੱਧਾ ਸਿੱਧਾ ਸੋਚਾਂਗੇ, ਪੁੱਠਾ ਸੋਚਣਾ ਹੀ ਕੰਡਾ। ਸਾਧ ਸੰਗਤ ਜੀ, ਰਹਾਉ ਦੀ ਪੰਕਤੀ ਕਹਿ ਰਹੀ ਹੈ, ਕਾਹੇ ਭਈਆ ਫਿਰਤੌ ਫੂਲਿਆ ਫੂਲਿਆ ਜਬ ਦਸ ਮਾਸ ਉਰਧ ਮੁਖ ਰਹਤਾ। ਸਾਧ ਸੰਗਤ ਜੀ, ਇਹਦੇ ਨਾ ਲਫ਼ਜ਼ੀ ਅਰਥ ਪਤਾ ਕਿਵੇਂ ਲੱਗਦੇ ਨੇ? ਜਬ ਮਾਂ ਕੇ ਪੇਟ ਮੇ ਉਲਟਾ ਲਟਕਾ ਹੁਆ ਥਾ। ਪਰ ਸਾਧ ਸੰਗਤ ਜੀ, ਸਾਰੀ ਦੁਨੀਆ ਜਾਣਦੀ ਹੈ ਮਾਂ ਦੇ ਪੇਟ 'ਚ ਅਸੀਂ ਦਸ ਮਹੀਨੇ ਤੇ ਰਹਿੰਦੇ ਨਹੀਂ। ਸਾਰੀ ਦੁਨੀਆ ਕਹਿੰਦੀ ਹੈ ਪ੍ਰੈਗਨੈਂਸੀ ਨੌ ਮਹੀਨੇ ਦੀ ਹੁੰਦੀ ਹੈ, ਮਾਂ ਦੇ ਪੇਟ 'ਚ ਅਸੀਂ ਨੌ ਮਹੀਨੇ ਰਹਿੰਦੇ ਹਾਂ। ਨੌ ਮਹੀਨੇ ਤੋਂ ਜ਼ਿਆਦਾ ਹੋ ਜਾਏ ਡਾਕਟਰ ਨੂੰ ਫਿਕਰ ਹੋ ਜਾਂਦਾ ਹੈ। ਦਸ ਮਾਸ ਉਰਧ ਮੁਖ ਰਹਤਾ ਕੀ ਹੁੰਦਾ ਹੈ? ਦਸ ਮਾਸ ਹੁੰਦਾ ਹੈ ਜਦੋਂ ਆਪਣੇ ਇੰਦਰੀਆਂ, ਗਿਆਨ ਇੰਦਰੀਆਂ, ਇਹ ਜਿਹੜੇ ਸਾਡੇ ਸਰੀਰ ਦੇ ਦਸ ਦੁਆਰੇ ਨੇ ਨਾ, ਅੱਖ, ਨੱਕ, ਕੰਨ, ਸਾਰੇ ਜਿੰਨੇ ਵੀ, ਜਦੋਂ ਇਹਨਾਂ ਦੇ ਨਾਲ ਮਿਲ ਕੇ ਮੇਰਾ ਮਨ ਪੁੱਠੀ ਸੋਚ ਨਹੀਂ ਸੋਚਦਾ ਹੈ, ਪੁੱਠੀ ਸੋਚਣੀ ਹੁੰਦੀ ਹੈ ਸਿੰਪਟਮ ਸੈਲਫਿਸ਼ਨੈਸ ਦੀ, ਪੁੱਠੀ ਸੋਚਣੀ ਹੁੰਦੀ ਹੈ ਦੇਹ ਅਧਿਆਸ ਦੀ, ਆਪਣੇ ਸਰੀਰ ਦੀ ਪਕੜ ਦੀ, ਮੇਰਾ ਸੁੱਖ ਆਰਾਮ। ਇਹ ਜਿਹੜਾ ਮੇਰਾ, ਮੈਂ ਮੇਰਾ ਦੀ ਪਕੜ ਹੁੰਦੀ ਹੈ ਨਾ, ਇਹਨੂੰ ਦਸ ਮਾਸ ਕਹਿੰਦੇ ਨੇ। ਜਬ ਦਸ ਮਾਸ ਉਰਧ ਮੁਖ ਰਹਤਾ, ਜਦੋਂ ਤੂੰ ਆਪਣੇ ਸਰੀਰ ਦੇ ਸੁੱਖਾਂ ਪਿੱਛੇ ਪੁੱਠੀ ਸੋਚ ਨਹੀਂ ਸੋਚਦਾ ਹੈ, ਇਹਨੂੰ ਪੁੱਠੀ ਸੋਚਣੀ ਨੂੰ ਮਾਇਆ ਕਹਿੰਦੇ ਨੇ। ਸਾਧ ਸੰਗਤ ਜੀ, ਇੱਕ ਹੁੰਦਾ ਅਸੀਂ ਮਾਂ ਦੇ ਪੇਟ 'ਚ ਰਹਿੰਦੇ ਹਾਂ, ਇੱਕ ਹੁੰਦਾ ਅਸੀਂ ਆਪਣਾ ਇੱਕ ਗਰਭ ਤਿਆਰ ਕਰਦੇ ਹਾਂ, ਉਹਨੂੰ ਕਹਿੰਦੇ ਨੇ ਮਾਇਆ ਨਾਮ ਹੈ ਗਰਭ ਜੋਨ ਕਾ। ਇੱਕ ਹੋਰ ਜੂਨੀ ਵੀ ਹੈ, ਇੱਕ ਹੈ ਕੁੱਤਾ, ਬਿੱਲੀ, ਸੱਪ, ਇਹ ਸਾਰੇ ਵੱਖਰੀਆਂ ਵੱਖਰੀਆਂ ਜੂਨਾਂ ਜੂਨੀ ਨੇ। ਲੋਕੀ ਸਮਝਦੇ ਨੇ ਇੱਕ ਜੂਨ ਇਨਸਾਨ ਦੀ ਜੂਨ ਹੈ, ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਮਾਇਆ ਨਾਮ ਹੈ ਗਰਭ ਜੋਨ ਕਾ, ਇੱਕ ਹੋਰ ਗਰਭ ਜੋਨ ਵੀ ਹੈ। ਇਸ ਦੇਹੀ ਮੇਂ ਪੰਚ ਚੋਰ ਵਸੈ, ਕਾਮ ਕ੍ਰੋਧ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ। ਇਸ ਨਾਲ ਸਾਡੇ ਅੰਦਰ ਵੀ ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਹੰਕਾਰਾ, ਇਹ ਜਮ ਕੀ ਸਿਰਕਾਰਾ ਹੈ, ਇਹਨਾਂ ਉੱਪਰ ਜਮ ਕਾ ਡੰਡ ਕਟਾਰ ਕਰਾਰਾ। ਅਸੀਂ ਨਾ ਆਪਣੀ ਜਿਹੜੀ ਇੱਕ ਸੋਚਣੀ ਦਾ ਇੱਕ ਗਰਭ, ਗਰਭ ਕੁੰਡਲ ਮੈਂ ਉਰਧ ਮੁਖ ਰਹਤਾ, ਜਦੋਂ ਅਸੀਂ ਹੰਕਾਰ ਦੇ ਵਿੱਚ ਰਹਿੰਦੇ ਹਾਂ ਨਾ, ਤਾਂ ਅਸੀਂ ਆਪਣਾ ਇੱਕ ਗਰਭ ਤਿਆਰ ਕਰਦੇ ਹਾਂ, ਇੱਕ ਵੁੰਬ ਤਿਆਰ ਕਰਦੇ ਹਾਂ, ਇੱਕ ਆਪਣੀ ਮੰਦੀ ਸੋਚਣੀ ਦਾ ਮਾਂ ਦਾ ਪੇਟ ਤਿਆਰ ਕਰਦੇ ਹਾਂ, ਔਰ ਉਹਦੇ ਵਿੱਚ ਪੁੱਠੇ ਲਟਕ ਕੇ ਹਰ ਵੇਲੇ ਸ਼ੀਰਸ਼ ਆਸਨ ਕਰਕੇ ਸੋਚਣਾ, ਕੋਈ ਗੱਲ ਸਿੱਧੀ ਨਾ ਸਮਝਣੀ, ਹਰ ਗੱਲ ਨੂੰ ਮਿਸਅੰਡਰਸਟੈਂਡ ਕਰਨਾ, ਹਰ ਬੰਦੇ ਨੂੰ ਮਿਸਅੰਡਰਸਟੈਂਡ ਕਰਨਾ, ਹਰ ਗੱਲ ਨੂੰ ਹਰ ਬੰਦੇ ਨੂੰ ਮਿਸਜੱਜ ਕਰਨਾ, ਕੋਈ ਗੱਲ ਸਿੱਧੀ ਵੀ ਕੀਤੀ ਹੈ ਉਹਦੇ ਪੁੱਠੇ ਅਰਥ ਕੱਢ ਲੈਣੇ। ਹਰ ਕਿਸੇ ਨੂੰ ਸੋਚਣਾ ਹੈ ਬੰਦਾ ਮੇਰੇ ਨੇੜੇ ਇਸ ਕਰਕੇ ਆਇਆ ਕਿ ਇਹਨੂੰ ਕੋਈ ਮੇਰੇ ਨਾਲ ਕੰਮ ਹੋਏਗਾ, ਉਹ ਐਵੇਂ ਨਹੀਂ ਜੀ ਅੱਜ ਕੱਲ੍ਹ ਕੋਈ ਨੇੜੇ ਬਹਿੰਦਾ। ਹਰ ਕਿਸੇ ਨੂੰ ਭੈੜਾ ਸਮਝਣਾ, ਬੇਈਮਾਨ ਸਮਝਣਾ, ਪੁੱਠੀ ਸੋਚ ਸੋਚਣਾ। ਜਬ ਦਸ ਮਾਸ ਉਰਧਮੁਖ ਰਹਤਾ, ਜਦੋਂ ਤੂੰ ਉਹ ਬੰਦੇ ਤੂੰ ਹੰਕਾਰ ਵਿੱਚ ਫੁੱਲਿਆ ਰਹਿੰਦਾ ਹੈ, ਦਸ ਮਾਸ ਉਰਧਮੁਖ ਰਹਤਾ, ਸੌ ਦਿਨ ਕੈਸੇ ਭੁੱਲਿਆ। ਸੌ ਦਿਨ ਕਿਹੜਾ ਹੁੰਦਾ ਸਾਧ ਸੰਗਤ ਜੀ? ਸੋਇਲਾ ਵਿੱਚ ਆਉਂਦਾ ਹੈ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰੀਏ ਨਾਨਕ ਸੇ ਦੇ ਆਵਨ। वो वाले दिन आ जाते हैं जब गुरु की बात सुनो और भगवान से मिलन हो सकता है। ਸੌ ਦਿਨ ਕੈਸੇ ਭੁੱਲਿਆ? ਤੂੰ ਉਹ ਦਿਨ ਕਿਉਂ ਭੁੱਲ ਗਿਆ ਹੈ ਕਿ ਤੇਰਾ ਰੱਬ ਜੀ ਦੇ ਨਾਲ ਮਿਲਨ ਹੋ ਸਕਦਾ ਹੈ? ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁ ਫਕੜੇ, ਸਭ ਮੁੱਕਦੀ ਚੱਲੀ ਰਹਿਣ, ਤੂੰ ਉਹ ਵਾਲਾ ਦਿਨ ਕਿਵੇਂ ਭੁੱਲ ਗਿਆ? You are here to be happy. ਸਾਧ ਸੰਗਤ ਜੀ, ਕੋਈ ਵੀ ਆਪਣੇ ਨਾ ਆਪ ਨੂੰ ਫਰੋਲ ਕੇ ਦੇਖ ਲਓ, ਦੁਨੀਆ ਦਾ ਹਰ ਇਨਸਾਨ ਖੁਸ਼ ਰਹਿਣਾ ਚਾਹੁੰਦਾ ਹੈ, ਰਹਿਣਾ ਚਾਹੁੰਦਾ ਕਿ ਨਹੀਂ? Everybody wants to be happy. ਗੁਰੂ ਪਾਤਸ਼ਾਹ ਕਹਿੰਦੇ ਨੇ ਹੈਪੀ ਰਹਿਣ ਵਾਸਤੇ ਪਤਾ ਕੀ ਹੈ? ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਸੁਖੀ ਹੋ ਸਕਦਾ ਹੈ। ਸੁਖੀ ਬਸੈ ਮਸਕੀਨੀਆਂ। ਸੁਖੀ ਰਹਿਣਾ ਚਾਹੁੰਦਾ ਹੈ, ਨਮਰਤਾ ਗਰੀਬੜੇ ਸੁਭਾਅ ਚ ਆ ਜਾ, ਆਪ ਨਿਵਾਰ ਤਲੇ, ਵਰਨਾ ਬੜੇ ਬੜੇ ਹੰਕਾਰੀਆ ਨਾਨਕ ਗਰਭ ਗਲੇ, ਗਰਭ ਮੇਂ ਗਲ ਜਾਤੇ ਹੈਂ ਲੋਗ ਹੰਕਾਰ ਮੇਂ। ਤੂੰ ਸੁਖੀ ਰਹਿਣਾ ਚਾਹੁੰਦਾ ਹੈ, ਮਨ ਕੀ ਮਤ ਤਿਆਗੋ ਹਰ ਜਨ ਹੁਕਮ ਬੂਝ ਸੁਖ ਪਾਈਐ ਰੇ। ਸੁਖੀ ਹੋ ਸਕਦੇ ਹਾਂ, ਸਦੀਵੀ ਖੇੜਾ ਨਾਨਕ ਭਗਤਾ ਸਦਾ ਵਿਗਾਸ ਹੋ ਸਕਦਾ ਹੈ। ਮਨ ਖਿੜਿਆ ਹਰਿਆ ਬਾਗ ਬਣਾਉਣਾ ਪਏਗਾ। ਅਸੀਂ ਸਮਝ ਰਹੇ ਹਾਂ ਰਹਾਉ ਵਿੱਚ ਕਿਹਾ ਕੀ ਗਿਆ। ਰਹਾਉ ਵਿੱਚ ਪੁੱਛਿਆ ਗਿਆ, ਕਾਹੇ ਭਈਆ ਫਿਰ ਤੋਂ ਫੂਲਿਆ ਫੂਲਿਆ। ਤਾਂ ਫੂਲਿਆ ਦੇ ਸਿੰਪਟਮਸ ਡਿਸਕਸ ਕਰ ਰਹੇ ਹਾਂ ਤਾਂ ਕਿ ਆਪਣੇ ਆਪ ਨਾਲ ਰਿਲੇਟ ਕਰ ਸਕੀਏ। ਸੋ ਮੇਰੇ ਮਦਰ ਨੇ ਮੈਨੂੰ ਕੁਝ ਪੁਆਇੰਟਸ ਲਿਖਾਏ। ਜੇ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਆਪਣਾ ਐਨਾਲਿਸਿਸ ਕਰਨਾ ਸ਼ੁਰੂ ਕਰੀਏ ਤਾਂ ਪਤਾ ਲੱਗੇਗਾ ਕਿ ਜੇ ਮੈਂ ਚੰਗੇ ਖਿਆਲ ਕੋਲ ਰੱਖਦਾ ਹਾਂ ਤਾਂ ਮੈਂ ਸੁਖੀ ਹੁੰਦਾ ਹਾਂ, ਜੇ ਮੰਦੇ ਖਿਆਲਾਂ ਦੀ ਪ੍ਰੈਕਟਿਸ ਕਰਦਾ ਹਾਂ ਤਾਂ ਮੈਂ ਦੁਖੀ ਤੇ ਅਪਸੈਟ ਰਹਿੰਦਾ, ਹਾਏ ਹਾਏ ਕਰਦਾ ਰਹਿੰਦਾ ਦਿਨ ਰਾਤ। ਸਾਧ ਸੰਗਤ ਜੀ, ਕਈ ਲੋਕੀ ਨਾ ਹਾਏ ਹਾਏ ਨਹੀਂ ਕਰਦੇ, ਪਰ ਉਹ ਕਹਿੰਦੇ ਜੀਣ ਦਾ ਦਿਲ ਨਹੀਂ ਕਰਦਾ, ਦੁਨੀਆ ਬਦਲ ਗਈ ਹੈ, ਜ਼ਮਾਨਾ ਭੈੜਾ ਹੋ ਗਿਆ, ਸਾਡੇ ਵੇਲੇ ਇੰਝ ਹੁੰਦਾ ਸੀ, ਹੁਣ ਦੇਖੋ ਨਾ। ਇਹ ਸਾਰੇ ਸਿੰਪਟਮਸ ਨੇ that one is really sad, one is really ਦੁਖੀ, one is really upset। ਜੀਣ ਦੀ ਇੱਛਾ ਕੋਈ ਨਹੀਂ ਰਹੀ। ਇੱਛਾ ਦੇ ਬਦਲੇ ਕੀ ਹੋ ਗਿਆ? ਪੈਸਿਮਿਸਟਿਕ ਹੋ ਗਿਆ, ਉਦਾਸੀਨ, ਸੈਡਿਸਟ। ਜਿਹੜੇ ਸੈਡਿਸਟ ਹੋ ਜਾਣ ਨਾ, ਉਹ ਜਾਂ ਆਪਣੇ ਆਪ ਨੂੰ ਦੁਖੀ ਕਰਦੇ ਨੇ ਜਾਂ ਉਹਨਾਂ ਦੇ ਆਸ-ਪਾਸ ਜਿਹੜੇ ਰਹਿੰਦੇ ਹਨ ਉਹਨਾਂ ਨੂੰ ਦੁਖੀ ਕਰਦੇ ਨੇ। ਜਦੋਂ ਆਪ ਦੁਖੀ ਹੋਣ ਔਰ ਦੁਖੀ ਦੁਖੀ ਗੱਲਾਂ ਕਰਨ, ਉਹਨਾਂ ਨੂੰ ਚੰਗਾ ਲੱਗਦਾ ਹੈ, ਜਾਂ ਦੂਜਿਆਂ ਨੂੰ ਉਹ ਦੁਖੀ ਕਰਨ, ਉਹਨਾਂ ਨੂੰ ਚੰਗਾ ਲੱਗਦਾ ਹੈ। ਮਨੁੱਖ ਆਪਣਾ ਧਨ ਦੂਜਿਆਂ ਲਈ ਨਹੀਂ ਵਰਤਦਾ, ਕੋਲ ਰੱਖੇਗਾ। ਮੈਂ ਇੱਕ ਕੰਟਰੀ ਅੰਦਰ ਰਿਹਾ ਤਾਂ ਉੱਥੇ ਲੋਕੀ ਕਹਿੰਦੇ ਫਲਾਣਾ ਬੰਦਾ ਮਰ ਕੇ ਗਿਆ ਨਾ, ਪਤਾ ਚਾਰ ਸੌ ਕਰੋੜ ਛੱਡ ਕੇ ਗਿਆ। ਅੱਛਾ, ਉਹ ਇਸ ਕਰਕੇ ਜੋੜਦਾ ਰਿਹਾ, ਮੇਰੇ ਮਰਨ ਤੋਂ ਬਾਅਦ, ਮੇਰੇ ਸੰਸਕਾਰ ਤੋਂ ਬਾਅਦ ਲੋਕੀ ਗੱਲਾਂ ਕਰਨਗੇ ਮੈਂ ਕਿਤਨੇ ਕਰੋੜ ਛੱਡ ਕੇ ਗਿਆ। ਹੰਕਾਰ ਦੀ ਨਿਸ਼ਾਨੀ, ਫੁੱਲੇ ਫੁੱਲੇ ਰਹਿਣ ਦੀ ਸਿੰਪਟਮਸ। ਆਪਣਾ ਧਨ ਦੂਜਿਆਂ ਲਈ ਨਹੀਂ ਵੰਡਦਾ, ਆਪਣੇ ਸੁੱਖ ਦੀ ਤਾਂਘ ਦਾ ਸੁਭਾਅ ਬਣਾ ਲੈਂਦਾ ਹੈ, ਅਗਿਆਨਤਾ ਵਿੱਚ ਰਹਿੰਦਾ ਹੈ। ਇਹ ਅਗਿਆਨਤਾ ਆਪਣੀ ਪ੍ਰਾਪਤੀ ਦਾ ਹੰਕਾਰ ਕ੍ਰੀਏਟ ਕਰਦੀ ਰਹਿੰਦੀ ਹੈ, ਸੈਲਫਿਸ਼ ਹੋ ਜਾਂਦਾ ਹੈ। ਹੈਂਸ ਨੋ ਨਿਮਰਤਾ, ਨੋ ਮਿਠਾਸ, ਨੋ ਸੇਵਾ ਦਾ ਸੁਭਾਅ। ਆਪਣੀ ਧਨ ਜਾਇਦਾਦ ਪਦਵੀ ਤੇ ਕਬਜ਼ਾ ਰੱਖਦਾ ਹੈ, ਉਸ ਨੂੰ ਇਹ ਪਸੰਦ ਹੁੰਦਾ ਕਿ ਮੈਂ ਇਹਨੂੰ ਪਕੜ ਕੇ ਰੱਖਾਂ। ਆਪਣੀ ਹੰਸ ਬਿਰਤੀ ਨਹੀਂ ਲੈਂਦਾ ਔਰ ਮੰਦੇ ਖਿਆਲ ਕਾਂ ਕਾਂ ਵਾਲੇ ਲੈ ਲੈਂਦਾ ਹੈ। ਨਿਮਰਤਾ ਵਾਲਾ ਵਤੀਰਾ ਨਹੀਂ ਰਹਿੰਦਾ, ਪਤਾ ਸਮਝ ਨਹੀਂ ਲੱਗਦੀ, ਲੇਕਿਨ ਸਮਝਦਾ ਮੈਨੂੰ ਸਭ ਕੁਝ ਪਤਾ ਹੈ।
ਉਸਨੂੰ ਹਰ ਵੇਲੇ ਹੰਕਾਰ ਹੁੰਦਾ ਕਿ ਮੈਨੂੰ ਸਭ ਕੁਝ ਪਤਾ ਹੈ, ਮੈਂ ਗੁਰੂ ਦੀ ਗੱਲ ਸੁਣਾਂ ਹੀ ਕਿਉਂ, ਮੈਂ ਪਾਠ ਕਰਾਂ ਹੀ ਕਿਉਂ, ਮੈਂ ਗੁਰਦੁਆਰੇ ਜਾਵਾਂ ਹੀ ਕਿਉਂ, ਮੈਂ ਖੰਡੇ ਕੀ ਪੌਲ ਛਕਾਂ ਹੀ ਕਿਉਂ, ਮੈਂ ਭੈੜ ਕਿਉਂ ਨਾ ਪ੍ਰੈਕਟਿਸ ਕਰਾਂ। ਉਹਨੂੰ ਆਪਣੇ ਭੈੜ ਤੇ ਸਭ ਕੁਝ ਹੁੰਦਾ ਔਰ ਗੁਰੂ ਦੀਆਂ ਗੱਲਾਂ ਉੱਤੇ ਉਹ ਕੁਐਸਚਨ ਕਰਨੇ ਸ਼ੁਰੂ ਕਰ ਦਿੰਦਾ। ਅੰਮ੍ਰਿਤ ਵੇਲੇ ਉੱਠਣਾ ਉਸਨੂੰ ਪਸੰਦ ਨਹੀਂ ਹੁੰਦਾ। ਇਸ ਕਰਕੇ ਲਰਨ ਐਂਡ ਪ੍ਰੈਕਟਿਸ ਨਮਰਤਾ, ਮਿਠਾਸ, ਹਮਦਰਦੀ, ਸੇਵਾ, ਤਾਂ ਕਿ ਪਛਤਾਵਾ ਨਾ ਹੋਏ, ਉਹਨੂੰ ਰੈਗਰੈਟ ਨਾ ਕਰਨਾ ਪਵੇ। ਜੇ ਅਸੀਂ ਰੈਗਰੈਟ ਕਰਦੇ ਨੇ, ਹਾਂ ਹਾਂ ਮੈਂ ਤੇ ਪਾਗਲ ਹਾਂ, ਮੇਰਾ ਤੁਹਾਡੇ ਨਾਲ ਵਿਆਹ ਹੋ ਗਿਆ, ਉਹ ਕਹਿ ਰਹੇ ਹੁੰਦੇ ਮੈਂ ਹਾਂ ਹਾਂ ਮੈਂ ਮੈਂ ਤੇ ਇਹ ਹਾਂ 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 ਮੈਂ ਮੇਰਾ ਨਾ ਅੱਜ ਕੱਲ੍ਹ ਨਾ ਇਹ ਹੈ ਨਾ ਉਹ ਹੈ ਨਾ। ਆਪਣੇ ਆਪ ਨੂੰ ਇਸ ਤਰ੍ਹਾਂ ਇਨਵੈਲੀਡੇਟ ਕਰਨਾ ਕੰਪਲੈਕਸ ਹੈ। ਔਗੁਣ ਕਰਕੇ ਪਛਤਾਉਂਦੇ ਰਹਿਣਾ, ਲੇਕਿਨ ਆਪਣਾ ਅਵਗੁਣ ਠੀਕ ਨਾ ਕਰਨਾ, ਆਪਣੇ ਔਗੁਣਾਂ ਨੂੰ ਸਾੜਨਾ ਨਾ, ਬਲਕਿ ਦੂਸਰਿਆਂ ਨੂੰ ਨਾਲ ਦੁਖੀ ਕਰਦੇ ਰਹਿਣਾ। ਇਹ ਵਾਲੇ ਪੁਆਇੰਟਸ ਮੈਨੂੰ ਮੇਰੇ ਮਦਰ ਨੇ ਸਾਂਝ ਕੀਤੇ ਸੀ। ਮੈਂ ਚਾਹੁੰਦਾ ਸੀ ਕਿ ਇਹਦੇ ਨਾਲ ਪਤਾ ਲੱਗੇ ਕਿ ਅਸੀਂ ਆਪਣਾ ਗਰਭ ਕੁੰਡ ਕਿਸ ਤਰ੍ਹਾਂ ਤਿਆਰ ਕਰਦੇ ਹਾਂ। ਅਸੀਂ ਰਲ ਕੇ ਪੜ੍ਹ ਰਹੇ ਹਾਂ ਕਿ ਔਗੁਣਾਂ ਦੇ ਨਾਲ ਸਾਡਾ ਭਾਂਡਾ ਕੱਚਾ ਬਣਦਾ ਹੈ। ਔਗਣੀ ਸੋਚ ਦੇ ਨਾਲ ਕੱਚੇ ਭਾਂਡੇ ਵਿੱਚ ਜੋ ਜੋ ਪਾਉਂਦੇ ਆ ਉਹ ਤ੍ਰਿਸ਼ਨਾ ਦਾ ਜਲ ਹੁੰਦਾ ਹੈ। ਤ੍ਰਿਸ਼ਨਾ ਦਾ ਜਲ ਕੱਚੇ ਭਾਂਡੇ ਵਿੱਚ ਇਕੱਠਾ ਜਿਹੜਾ ਕਰੀ ਜਾਂਦੇ ਆ, ਭੁਕਾਨਾ ਸਾਡਾ ਫੁੱਲਦਾ ਜਾਂਦਾ ਹੈ, ਆਕੜਦੇ ਜਾਂਦੇ ਆ, ਹੰਕਾਰਦੇ ਜਾਂਦੇ ਆ, ਬੰਦੇ ਨੂੰ ਬੰਦਾ ਨਹੀਂ ਸਮਝਦੇ ਆ। ਉਹਦੇ ਵਾਸਤੇ ਕਬੀਰ ਜੀ ਪੁੱਛ ਰਹੇ ਨੇ। ਮੈਂ ਸ਼ਬਦ ਦਾ ਬਾਕੀ ਹਿੱਸਾ ਤੁਹਾਡੇ ਨਾਲ ਕੱਲ੍ਹ ਸਾਂਝ ਕਰਾਂਗਾ।